ਇਹ ਮਾਰੇ ਨਾ ਗਾਮੇ ਰਕੋਂਡਾ ਕੈਮਿਸਟਰੀ ਦੁਕਾਨੇ ਪਰ ਨਾ ਕਾਮ ਸਿੱਖੇ ਚਲੇ ਗਿਓ ਤੇ ਅੱਗੇ ਉਹ ਵਿਚਾਰੋ ਥੋੜਾ ਘਟ ਪੜਿਓ ਤੋ ਜਣੋ ਮਾਲਕ ਦੋ ਤੇ ਇਹ ਮਾਰੇ ਵਾਲੋ ਜਣੋ ਇਹ ਹੋਰਸੋ ਵੀ ਘਟ ਪੜਿਓ ਤੋ ਤੇ ਨਵੇਂ ਨਵੇਂ ਨਾ ਪੋਲੀਥੀਨ ਚੱਲੇ ਤੋ ਉਹਦੇ ਲਫਾਫਾ ਕੋਈ ਕੋਰੀ ਆਈ ਚਸ਼ਮਾ ਲਗਾੜ ਕੇ ਐਨ ਕਾਲੋ ਬੈਗ ਉਹ ਕਾ ਲਿਓ ਅੱਬੇ ਇਹਨਾਂ ਨੂੰ ਕੋ ਪੁਲਿਸ ਗਿਵ ਮੀ ਵਨ ਪੋਲੀਥੀਨ ਤੇ ਧੋਵੇਂ ਡਰ ਗਏ ਯਾਸ ਤੇ ਮਰ ਵੀ ਦਵਾਈ ਕੋਣੀ ਇਕਾਉਂਟਰ ਇੰਚੇ ਵੜ ਗਿਆ ਅਬ ਕੋਰੀ ਉਭੀ ਰਹੀ ਨੋ ਕਰਕੇ ਵੀ ਸ਼ਾਇਦ ਕਾੜ ਰਹੀਂ ਤੂੰ ਜਿਹਨ ਸਿੱਖਣ ਗਿਆ ਤਾ ਨੋ ਕਾਮ ਮਾਰੇ ਗਾਮੇਰ ਉਨੇ ਉਹ ਬੋਵਾ ਜਿਹਨ ਮਾਲਕ ਤੋ ਉਹ ਖੜਾ ਹੋ ਕੇ ਦੇਖ ਵੀ ਚਲੇਗੀ ਜਦੋਂ ਉਹ ਨੂੰ ਦੇਖਣ ਨੂੰ ਵੀ ਉਭੀ ਹੋ ਕੇ ਦਮ ਸੇ ਬੈਠ ਗਿਓ ਜਦੋਂ ਬੈਠੋ ਕੋਰੀ ਦੇਖ ਦੇਖ ਕੇ ਦੇਖ ਦੇਖ ਕੇ ਚਲੀ ਗਈ ਉਠਿਓ ਮਾਰੇ ਗਾਮੇਰ ਕੋੰਡਾ ਉਹ ਭਾਈ ਮੈਂ ਤੇ ਚੱਲਿਆ ਉਹ ਕਿਉਂ ਕੰਮ ਨਹੀਂ ਸਿੱਖਣਾ ਕੋਈ ਦਵਾਈਆਂ ਦੇ ਇੰਨੇ ਨੇ ਔਖੇ ਨਾਮ ਭਾਈ ਮੈਂ ਨਹੀਂ ਇੱਕ ਦਾ ਮਾਫ ਕਰ ਮੈਨੂੰ ਮੈਂ ਤਾਂ ਜਾ ਰਿਹਾ